ਸਤਿ ਸ਼੍ਰੀ ਅਕਾਲ ਵੀਰੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆਦਾ ਨਮਸਕਾਰ ਮੈਂ ਮਲੀਰ ਕੋਟਲਾ ਸੀਡ ਸਟੋਰ ਮੋਲਾਪੁਰ ਦਾਖਾ ਜ਼ਿਲ੍ਹਾ ਲੁਧਿਆਣਾ ਤੋਂ ਅੱਜ ਅਸੀਂ ਖੜੇ ਹਾਂ ਜੀ ਪਿੰਡ ਗੈਰੀ 12 12 ਸਿੰਗਾ ਜੀਲਾ ਬਠਿੰਡਾ ਬਲਾਕ ਮੌਣ ਮੰਡੀ ਅਸੀਂ ਅੱਜ ਗੋਭੀ ਦੀ ਪਨੀਰੀ ਲਈ ਹੋਈ ਹੈ ਜੀ ਇੱਥੇ ਬਹੁਤ ਵਧੀਆ ਵਾ ਬਾਕੀ ਇਹ ਕਿਸਾਨ ਵੀਰ ਖੜੇ ਆ ਜੀ ਜਿਨ੍ਹਾਂ ਨੇ ਲਈ ਹੋਈ ਹੈ ਜਿਹੜੇ ਖੇਤੀ ਕਰ ਰਹੇ ਆ ਬਾਕੀ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਔਰ ਨਾਲ ਸਾਡੇ ਲਾਲੀ ਸਰ ਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂਜੀ ਜੀ ਰਨ ਆਫ ਕੀ ਹੈ ਮੁਹੰਮਦ ਲਾਲੀ ਮਲੇਰਕੋਟਲਾ ਸੀਡ ਸਟੋਰ ਮੁੱਲਾਪਰ ਤੋਂ ਇਹ ਵਾਈਟ ਐਗਰ ਵੈਰਟੀ ਹੈ ਜਿਹੜੀ ਕਿ 52 ਦਿਨਾਂ ਤਿਆਰ ਹੋ ਗਈ ਹੈ 5 ਦਿਨ ਕਟਾਈਆਂ ਉਹਨਾਂ ਨੇ ਕਰ ਲਈਆਂ ਜੀ ਗੁਰਦੀਪ ਜੀ ਆਪਣੇ ਮੂੰਹ ਦੱਸਦੇ ਵੀ ਮੰਡੀ 'ਚ ਇਹਨਾਂ ਨੂੰ ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ ਔਰ ਕਿਵੇਂ ਲੋਕਾਂ ਭਰ ਬਾਰੇ ਗੋਭੀ ਖਰੀਦ ਰਹੇ ਜੀ ਜੀ ਮੇਰਾ ਨਾਮ ਗੁਰਦੀਪ ਸਿੰਘ ਪੁੱਤਰ ਸਰਦਾਰ ਗਰਮੇਲ ਸਿੰਘ ਪਿੰਡ ਗਹਿਰੀਬਾਰਾ ਸਿੰਘ ਜੀ ਜ਼ਿਲ੍ਹਾ ਬਠਿੰਡਾ ਬਲਾਕ ਮੋੜ ਮੰਡੀ ਜੀ ਅਸੀਂ ਇਹ ਲਾਈ ਸੀ 26 ਸਤੰਬਰ ਦੀ ਅੱਜ ਨੂੰ ਲਗਭਗ 55 ਦਿਨ ਹੋ ਗਏ ਜੀ ਅਸੀਂ ਇਹਦੀਆਂ ਤਿੰਨ ਕਟਾਈਆਂ ਸ਼ੁਰੂ ਕਰ ਲੀਆਂ ਤੇ ਮੰਡੀ 'ਚ ਦਾ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਹੈ ਬਹੁਤ ਵਧੀਆ ਵਿਕ ਰਹੀ ਹੈ ਸਾਰਿਆਂ ਨਾਲੋਂ ਪਹਿਲਾਂ ਵਿਕ ਰਹੀ ਹੈ ਸੰਗਾਂ ਰੇਟ ਮਿਲਿਆ ਹਾਂਜੀ ਤੇ ਬਾਕੀ ਲਾਲੀ ਜੀ ਨੇ ਸਾਡੀ ਬਹੁਤ ਮਦਦ ਕੀਤੀ ਐ ਅਸੀਂ ਇਹਨਾਂ ਤੋਂ ਬੀਜ ਲਿਆਈ ਸੀ ਤੇ ਸਸਤੀ ਫੀਜ ਲਿਆਈ ਸੀ ਜਾਂ ਪਨੀਰੀ ਲਿਆਈ ਸੀ ਬੀਜ ਲਿਆਈ ਸੀ ਬੀਜ ਲਿਆਈ ਸੀ ਹਾਂ ਬੀਜ ਲਿਆਈ ਸੀ ਅਸੀਂ ਪਨੀਰੀ ਤਿਆਰ ਕਰੀ ਸੀ ਇੱਥੇ ਜੀ ਤੇ ਪਨੀਰੀ ਲਾਉਣ ਤੋਂ ਲੈ ਕੇ ਅੱਜ ਵੱਢਣ ਤੱਕ ਮੰਡੀ ਤੱਕ ਵੇਚਣ ਤੱਕ ਸਾਨੂੰ ਫੋਨ ਕਰਕੇ ਪੁੱਛ ਰਹੇ ਆ ਪੁੱਛ ਤੇ ਰਹੇ ਆ ਹਾਂਜੀ ਦੀ ਸੋਡਾ ਕਿਵੇਂ ਚੱਲ ਰਿਹਾ ਕੰਮ ਮਤਲਬ ਜੋ ਜੋ ਇਹਦੇ ਵਾਰੀ ਕੋਈ ਜਾਣਕਾਰੀ ਸੀ ਉਹ ਸਾਰੀ A to Z ਅਸੀਂ ਸਮੇਂ ਸਿਰ ਮਿਲਦੀ ਰਹੀ ਹੈ ਅਸੀਂ ਨਵੇਂ ਬੰਦੇ ਸੀ ਅੱਜ ਕੀ ਪਹਿਲੀ ਵਾਰ ਗੋਬੀ ਲਈ ਹੈ ਜੀ ਤੇ ਸਾਰਾ ਕੁਝ ਐਂ ਲੱਗਦਾ ਵੀ ਜਿਵੇਂ ਬਾਲ ਚਰ ਦੇ ਲਾਉਣੇ ਹੁੰਨੇ ਆ ਇਸ ਤਰ੍ਹਾਂ ਕਰਨੀ ਗੋਬੀ ਅਸੀਂ ਲਾਗੇ ਹਾਂਜੀ ਹੋਰ ਕੋਈ ਕਿਸਾਨ ਵੀਰ ਕੁਝ ਕਹਿਣਾ ਚਾਹੁੰਦਾ ਗੋਬੀ ਬਾਰੇ ਬਸ ਠੀਕ ਹੈ ਇਹ ਵੀਰੈਟੀ ਠੀਕ ਹੈ ਜੀ ਫੁੱਲ ਇਹਨਾਂ ਗੁੰਦਮਾਂ ਜੀ ਜੀ ਹਾਂਜੀ ਚਲੋ मतलब ਬਹੁਤ ਹੀ ਵਧੀਆ ਵੈਰਾਈਟੀ ਹੈ ਜੀ थैंक यू ਆਹ ਦੇਖੀਏ ਗੋਭੀ ਹੈ ਜੀ ਨਹੀਂ ਦੇਖੀ ਜੀ ਜੀ ਵੈਰੀ ਗੁੱਡ ਕਿ ਕਿਸਾਨ ਵੀਰੋ ਇਹਨਾਂ ਕੋਲੇ ਪਿੰਨਰੀ ਬਚ ਗਈ ਸੀ ਸਾਰੇ ਪਿੰਡ ਦੇ ਵਿੱਚ ਇਹਨਾਂ ਨੇ ਥੋੜੀ ਥੋੜੀ ਕਰਕੇ ਪਿੰਨਰੀ ਬੰਡੀ ਹੈ ਜੀ ਔਰ ਉਹਨਾਂ ਨੇ ਵੀ ਜਿਹੜੇ ਘਰੇ ਖਾਣਾ ਖਾਣ ਵਾਸਤੇ ਲਈ ਸੀ ਉਹਨਾਂ ਦੇ ਵੀ ਬਹੁਤ ਵਧੀਆ 1.5 2-2 ਕਿਲੋ ਦੇ ਫੁੱਲ ਬਣੇ ਹੋ ਨੇ ਬਹੁਤ ਵਧੀਆ ਔਰ ਇਹ ਮਤਲਬ ਹਜੇ ਇਹਦੇ ਤੀਜੀ ਕਟਾਈ ਆ ਅਰ 6 ਦਿਨਾਂ ਅੱਜ ਫੁੱਲ ਤੁਹਾਨੂੰ ਦਿਖਾਉਣੇ ਆ ਕਿੰਨੇ ਚਟਾਰਿਆ ਡੇਡ ਡੇਡ ਕਿਲੋਜ਼ ਆ ਰਹੇ ਇੱਕ ਸਾਰਾ ਰਹੇ ਇਹਨੂੰ ਕੋਈ ਚੂਲਸ ਰੋਗ ਦੀ ਬਿਮਾਰੀ ਨਹੀਂ ਕੋਈ ਡੌਣੇ ਮਿਲਦੇ ਕੁਝ ਨਹੀਂ ਆ ਰਿਹਾ ਪੱਤਾ ਬਿਲਕੁਲ ਸਾਫਾ ਫੁੱਲ ਬਹੁਤ ਵਧੀਆ ਔਰ ਕਿਸਾਨੋ ਵੀਰਾਂ ਵਾਸਤੇ ਇੱਕ ਬਹੁਤ ਜ਼ਰੂਰੀ ਸੂਚਨਾ ਮੈਂ ਦੱਸਦਾ ਗੂਬੀ ਦੇ ਉੱਪਰ ਜਿਹੜੇ ਆ ਪੱਤੇ ਹੁੰਦੇ ਆ ਜੀ ਜੇ ਪੱਤੇ ਫੁੱਲ ਦੇ ਉੱਪਰ ਟੇਢੇ ਆ ਤਾਂ ਫੁੱਲ ਇਹ ਹੋਰ ਵੱਧੂਆ ਪੱਤੇ ਸਿੱਧੇ ਹੋਗੇ ਫੁੱਲ ਤਿਆਰ ਹੋ ਗਿਆ ਇਹ ਪੱਤੇ ਹੋਟੇਡੇ ਹੋਗੇ ਤਾਂ ਉਹ ਫੁੱਲ ਟੇ ਲਾਵ ਜਾਂਦੇ ਜੇ ਪਤੇ ਹੋਟਲੇ ਹੋਗੇ ਉਹਨੇ ਫੁੱਲ ਨੇ ਹਰਾ ਜਾਂ ਲਾਲ ਚੀਜ ਹੋ ਜਾਣਾ ਔਰ ਥਿਲਾ ਹੋ ਕੇ ਫੁੱਲ ਨੇ ਸਾਰੂ ਬਣ ਜਾਂਦਾ ਬਣ ਜਾਂਦਾ ਜੀ ਸੋ ਇਹ ਜਰੂਰੀ ਖਿਆਲ ਰੱਖਿਆ ਕਰੋ ਜਰੂਰੀ ਗੱਲਾਂ ਛੋਟੀ ਛੋਟੀ ਹੁੰਦੀਆਂ ਸੋ ਇਹਦਾ ਮਤਲਬ ਬਹੁਤ ਬਣ ਜਾਂਦਾ ਕਈ ਬਰੇ ਬੰਦਿਆਂ ਨੂੰ ਕੋਈ ਨਾ ਫੁੱਲ ਢਿੱਕਦੇ ਰਹਿੰਦੇ ਆ ਉਹ ਜਿਹੜਾ ਫੁੱਲ ਬਣਾਉਂਦਾ ਆਪਣੀ ਡੰਡੀ ਤੇ ਮਤਲਬ ਬਣਾਉਂਦਾ ਜੀ ਸੋ ਕੋਈ ਵੀ ਲੋੜ ਪੈਂਦੀ ਹੈ ਕਿਸਾਨ ਵੀਰ ਨੂੰ ਮੇਰੇ ਨਾਲ ਕੰਟੈਕਟ ਕਰ ਸਕਦਾ ਔਰ ਇੱਕ ਗੁਬੀ ਦੇ ਵਿੱਚ ਇਹਦੀ ਡੰਡੀ ਵੀ ਬਹੁਤ ਛੋਟੀ ਹੈ ਔਰ ਭਰਨ ਦੇ ਵਿੱਚ ਵੀ ਬੜੇ ਅ ਸੌਖਾ ਔਰ ਫੁੱਲੀ ਕੁਆਲਿਟੀ ਔਰ ਇਹਦੇ ਪਕੌੜੇ ਵਗੈਰਾ ਵੀ ਬਹੁਤ ਵਧੀਆ ਬੰਦੇ ਆ ਖਾਂਜ ਵੀ ਬਹੁਤ ਵਧੀਆ ਬਾਕੀ ਗੁਰਦੀਪ ਜੀ ਘਰੇ ਬਣਾਈ ਆ ਤੁਹਾਨੂੰ ਦੱਸਾਂਗੇ ਵੀ ਇਹਦਾ ਟੇਸ ਕਿੰਨਾ ਵਧੀਆ ਜੀ ਟੇਸਟ ਪੂਰਾ ਵਧੀਆ ਹੈ ਜੀ ਵਧੀਆ ਸਬਜ਼ੀ ਬਣਦੀ ਹੈ ਬਹੁਤ ਚੰਗੀ ਸਬਜ਼ੀ ਬਣਦੀ ਹੈ ਜੀ ਕੋਈ ਨੁਕਸਾਨ ਨਹੀਂ ਜੀ ਹੱਥ ਦੇ ਕੇ ਦੇਖੋ ਕਿੰਨੀ ਕਿੰਨੀ ਟੈਟ ਆ ਜੀ ਜੀ ਦੇ ਦਿਓ ਜੀ ਉਠਾ ਗੁਰਦੀਪ ਜੀ ਕੋਈ ਫਰਕ ਨਹੀਂ ਪੈ ਰਿਹਾ ਜੀ ਜੀ ਹਾਲੇ ਦਿਖਾਓ ਜੀentra ਹਾਜੀ ਕਰ ਦਿੱਤੀ ਜੀ ਲੋ ਜਿੰਨਾ ਮਰਜੀ ਵਜਨ ਦੇ ਦਿਓ ਜੀ ਬਿਲਕੁਲ ਬਹੁਤ ਵਧੀਆ ਗੱਲ ਆ ਕਵਰਿੰਗ ਕਰ ਰਹੇ ਆਲੋਕ ਹੁਣ ਇੱਕ ਵਾਰ ਆਲੋਕ ਹੁਣ ਇਹ ਦੇਖੋ ਜੀ ਇਸ ਤਰੀਕੇ ਨਾਲ ਇਹ ਖੁੱਲ ਰਿਹਾ ਜੀ ਖੋਲ ਦੇਖੋ ਕਿੰਨਾ ਚਟਾ ਹੂੰ ਸਾਡਾ ਪਤਾ ਨੋਟ ਕਰੋ ਜੀ ਮਲੇਰ ਕੋਟਲਾ ਸੇਡ ਸਟੋਰ ਮੁਲਾਪੁਰ ਦਾਖਾ ਜ਼ਿਲ੍ਹਾ ਲੁਧਿਆਣਾ ਸਾਡਾ ਫੋਨ ਨੰਬਰ ਜੀ 98144 37700 16 ਜੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਥੈਂਕ ਯੂ ਲੋ ਜੀ ਚੜ ਵੀਰੋ ਇਹਦੇ ਪੱਤੇ ਬਹੁਤ ਨਰਮ ਹੈ ਫੜਾ ਫੜਾ ਖਿੱਚ ਕੇ ਟੋਡੰਦੀ ਲੋੜ ਨਹੀਂ ਅਤੇ ਮੜੇ ਟੇਢੇ ਕਰੋ ਨਾਲ ਦੀ ਨਾਲ ਹੀ ਇਹਦੇ ਟੁੱਟ ਜਾ ਰਹੇ ਜੀ ਤੋਂ ਬੜੀ ਬਧੀਆ ਵੈਰਾਈ ਬਾਪੂ ਜੀ ਤੁਸੀਂ ਖੁਸ਼ ਹੋ ਖੁਸ਼ ਆਏ ਪੂਰੇ ਠੀਕ ਹੈ ਠੀਕ ਹੈ ਤੁਸੀਂ ਖੁਸ਼ ਹੋ ਨਾ ਸਾਰਾ ਹੀ ਸਿਕੁਰਸ ਹੋ ਜੀ ਨੇ ਖੁਸ਼ ਆਏ ਪੂਰੇ ਜੀ ਜੀ